Audio Jungle.
ਲੈ ਵੀ ਮਿੱਤਰੋ, ਖੇਤਾਂ 'ਚ ਖੜੇ ਸੀ ਅਸੀਂ। ਆਹ ਦੇਖੋ ਇੱਧਰ ਨੂੰ, ਆ ਬੱਚੇ ਕਹਿੰਦੇ ਨਹਾਉਣਾ, ਪਰ ਨਹਾਉਣ ਵਾਲਾ ਕੰਮ ਹੈ ਨਹੀਂ। ਪਾਣੀ ਦੇ ਵਿੱਚ ਕਾਈ ਜੰਮੀ ਪਈ ਆ। ਮੋਟਰ ਰਾਤ ਨੂੰ ਚੱਲਦੀ ਆ ਤੇ ਕਿਉਂਕਿ ਰਾਤ ਦੀ ਵਾਰੀ ਹੁੰਦੀ ਹੈ ਨਾ ਪਾਣੀ ਦੀ ਹੁਣ, ਤੇ ਅਸੀਂ ਹਜੇ ਝੋਨਾ ਲਾਉਣਾ ਵਾ। ਕੀ ਕਹਿਣਾ ਚਾਹੁੰਦੇ ਤੁਸੀਂ ਇਸ ਮੁੱਦੇ ਤੇ ਵੀ ਜਾ ਕੇ ਤੁਹਾਨੂੰ ਵਿੱਚ ਸਿੱਟ ਦਈਏ?
ਨਹੀਂ, ਬਿਲਕੁਲ ਨਹੀਂ, ਕਿਉਂਕਿ ਅਸੀਂ ਗੰਦੇ ਪਾਣੀ 'ਚ ਨਹੀਂ ਜਾਣਾ ਚਾਹੁੰਦੇ।
ਬਿਲਕੁਲ ਨਹੀਂ। ਲੈ, ਇਹ ਗੱਲ ਗਲਤ ਆ ਤੁਹਾਡੀ ਯਾਰ।
ਕੀ ਗਲਤ ਵਾ?
ਆਹ ਕੀ ਕੀਤਾ ਤੁਸੀਂ? ਇਹ ਇਹ ਕਿਹਨੇ ਖੋਲਿਆ ਸੀ ਪਾਣੀ?
ਇਹ
ਹੂੰ, ਤੇਰਾ ਕੰਮ ਹੀ ਲੱਗਦਾ ਮੈਨੂੰ ਇਹ।
ਕੀ
ਆਹ ਪਾਣੀ ਆ ਜਿਹੜਾ ਡੋਲੀ ਜਾਂਦਾ ਇਹ। ਆਜੋ ਉੱਥੇ ਆਜੋ, ਉੱਥੇ ਆਜੋ, ਆਜੋ। ਤੇਰਾ ਕੀ ਯਾਰ, ਉਹ ਇੱਥੇ ਆ ਕੇ ਬਹਿ ਜਾਓ। ਜੇ ਇੱਥੇ ਬਹਿਣਾ ਤਾਂ ਬਹਿ ਜਾਓ, ਤੁਹਾਡੀ ਮਰਜ਼ੀ ਆ। ਉਹ ਦੇਖੋ ਕੌਣ ਬੈਠਾ ਹੈ ਸਾਹਮਣੇ।
Twenty-four hours later.
ਹਾਂਜੀ ਦੋਸਤੋ, ਕਿੱਦਾਂ ਹੋ ਸਾਰੇ? ਵਧੀਆ ਹੋ? ਵਧੀਆ ਹੀ ਹੋਣੇ ਚਾਹੀਦੇ ਹੋ। ਤੇ ਅਸੀਂ ਆਏ ਵੇ ਸੀ ਅੱਜ ਭੂਆ ਦੇ ਘਰ, ਤੇ ਆਹ ਦੇਖੋ ਬੈਠੇ ਸਾਰੀ ਜਨਤਾ ਪਾਰਟੀ। ਇਹ ਸਾਰੀ ਜਨਤਾ ਵਾ ਤੇ ਪਾਰਟੀ ਨੇ ਜਾ ਕੇ ਅੱਜ ਮੈਨੂੰ ਕਰਨੀ ਆ। ਚਾਹ ਦੀ ਪਾਰਟੀ ਕਰਕੇ ਹਟੇ ਨੇ। ਦੇਖੋ ਹੁਣ ਚਾਹ ਪੀ ਕੇ ਹਟਿਆ ਮੈਂ।
ਔਰ
ਤੇ ਹੁਣ ਅਸੀਂ ਜਾਣਾ ਮੋਟਰ ਤੇ ਨਹਾਉਣ। ਇਹ ਕਹਿੰਦੇ ਅਸੀਂ ਮੋਟਰ ਤੇ ਨਹਾਉਣਾ ਵਾ। ਮੈਂ ਕਿਹਾ ਚਲੋ ਚੱਲੀਏ ਫਿਰ ਮੋਟਰ ਤੇ ਨਹਾਉਣ ਚੱਲੀਏ। ਕੱਪੜੇ ਪਾ ਲਏ, ਪੈਕ ਕਰ ਲਏ? ਹੂੰ, ਬਨੈਣ ਪਾ ਲਈ, ਨਿੱਕਰ ਪਾ ਲਈ।
ਆਹੋ ਆ।
ਜਵਾਕਾਂ ਦਾ ਮੇਲਾ ਲਗਾਇਆ ਗਿਆ।
ਮੇਲਾ ਲੱਗਿਆ ਬੱਚਿਆਂ ਦਾ, ਦੇਖੋ ਪੂਰਾ ਗਾਹ ਪਿਆ ਪਿਆ।
ਕਿਸੇ ਦਾ ਬੇੜਾ ਲੈ ਕੇ ਜਾਣਾ, ਦੇਖ ਲਓ।
ਚੱਲੀਏ ਵੀ ਮੋਟਰ ਤੇ ਫਿਰ ਆਪਾਂ। ਸਮਾਨ ਉਹ ਚੱਕ ਲਓ, ਆਪਦੇ ਨਿੱਕਰ ਬਣਾਉਣਾ ਚੱਕ ਲਓ ਯਾਰ।
ਹਮ ਕੋਈ ਹੋਰ ਚੱਪਲ ਨਹੀਂ।
ਧੁੱਪ ਬਹੁਤ ਹੋਈ ਪਈ ਆ ਬਾਹਰ। ਓਹੋ ਹੋ, ਦੇਖ ਲਓ ਹਜੇ ਤਾਂ ਅੱਠ ਵਜੇ ਨੇ, ਅੱਠ ਵਜੇ ਹੀ ਧੁੱਪ ਨੇ ਜਾਨ ਕੱਢੀ ਪਈ ਆ, ਜਾਨ ਕੱਢੀ ਪਈ ਆ ਧੁੱਪ ਨੇ। ਚੱਲੀਏ ਫਿਰ।
ਹਾਂਜੀ,
ਹੂੰ, ਆ ਆ ਪਾਣੀ ਭਰੀ ਜਾਂਦਾ ਵਾ। ਹੂੰ,
ਇਹਨੂੰ ਫੜੋ।
ਨਹੀਂ ਇਹ ਚੱਲ ਕੋਈ ਨਹੀਂ, ਇੱਧਰ ਪਸ਼ੂ ਤਾਂ ਇੱਧਰ ਖੜੇ ਨੇ ਸਾਰੇ। ਉਹ ਬੈਠੇ ਚਰੇ, ਇਹ ਵੀ ਧੁੱਪੇ ਬੈਠੇ ਨੇ। ਉਹ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਡਰ ਗਏ ਚਰੇ ਉਹ ਪਸ਼ੂ, ਡਰ ਗਏ ਯਾਰ। ਦੋਸਤੋ, ਡਰ ਜਾਂਦੇ ਨੇ ਇਹ ਜਾਨਵਰ ਵਿਚਾਰੇ।
ਹੈਲੋ।
ਹੂੰ,
ਰਾਵਣ ਜੀ ਡੰਗਰ ਬੱਚੀ ਡੰਗਰ ਬੱਚੀ।
ਦੇਖ ਲਓ ਜਾ ਕੇ ਉੱਧਰ ਬੰਨੀਆਂ ਹੋਈਆਂ ਸਾਰੀਆਂ। ਮੈਂ ਨੀਕਰ ਬਣਾਉਣ ਚੱਕ ਲਵਾਂ, ਫਿਰ ਆਪਾਂ ਚੱਲਦੇ ਆਂ। ਮੈਂ ਵਾਹਵਾ ਚੱਕ ਲਿਆ ਸੀ ਨਾ।
ਮੈਂ ਅਸੀਂ ਕੱਲ ਵੀ ਮੋਟਰ ਤੇ ਨਹਾਉਣਾ।
ਹੂੰ
YouTube ਜਿੱਤੇ।
ਆਹ ਲਿਆਂਦੀ ਸੀ ਮੈਂ, ਨੀ ਬਨੈਣ ਚੱਕ ਲਿਆਇਆ ਸੀਗਾ ਇੱਕ, ਦੋ ਬਨਾਨਾ ਲਿਆਇਆ ਸੀ ਮੈਂ, ਇੱਕ ਹੋਰ ਹੋਊਗੀ ਬਨਾਨ ਮੇਰੀ।
ਇਹ ਕਿਸ ਟਾਈਮ ਲਿਆਂਦੀ?
ਹੂੰ
ਇਹ ਕਿਸ ਟਾਈਮ ਕੱਪੜੇ ਵੱਡੇ ਹੋਏ
ਪਾ ਕੇ।
ਆ ਜੱਸੂ ਦੇ ਸੈਂਡਲ ਆਹ
ਹਾਂਜੀ, ਮੇਰੇ ਸੈਂਡਲ।
ਨਾ ਏਕਮ ਦੇ ਸੈਂਡਲ ਆ।
ਹਾਂਜੀ, ਮੈਂ ਪਾ ਕੇ ਦਿਖਾਣੀ ਆ ਦੋ ਮਿੰਟ।
ਚਲੋ, ਪਿੱਛੇ ਧੁੱਪ ਬਹੁਤ ਹੋਈ ਜਾਂਦੀ ਹੈ ਤੇ ਅੱਗੇ ਛਾਂ ਵਾਲੀ ਹੋਈ ਜਾਂਦੀ ਹੈ। ਚੱਲੀਏ ਫਿਰ, ਆਜੋ, ਲੇਟ ਹੋ ਜਾਂਗੇ, ਧੁੱਪ ਬਾਹਲੀ ਚੜੀ ਜਾਂਦੀ ਹੈ। ਦੋਸਤੋ, ਰੋਟੀ ਲੈ ਕੇ ਚੱਲੇ ਆ ਖੇਤ, ਫੁੱਫੜ ਜੀ ਨੂੰ ਰੋਟੀ ਦੇਣ ਚੱਲੇ ਸੀ।
ਕਿਵੇਂ ਭਾਈ?
ਮੈਂ ਕਿਹਾ ਚੱਲਣਾ ਆਇਆ ਉਹਨੇ ਨਾਲੇ ਆਪਾਂ ਰੋਟੀ ਫੜਾਏ ਉਹਨੇ ਆ ਮੋਟਰ ਤੇ। ਉਹ ਦਰਜਾ ਲਾ ਦੇ ਇੱਧਰੋਂ, ਪਿੱਛੋਂ ਦਰਜਾ ਲਾ। ਚੱਲ ਦਰਜਾ ਲਾ ਲਾਂਦੇ ਉਹਨੂੰ, ਚੱਲਦੇ ਫਿਰ। ਲਓ ਵੀ ਮਿੱਤਰੋ, ਅਸੀਂ ਚੱਲ ਪਿਆ ਮੋਟਰ ਵੱਲ ਨੂੰ ਤੇ ਸਾਰਾ ਰਾਹ ਤੁਹਾਨੂੰ ਦਿਖਾਵਾਂਗੇ ਆਪਾਂ ਕਿੱਧਰ ਨੂੰ ਜਾਣਾ ਤੇ ਕਿੱਧਰ ਨੂੰ ਨਹੀਂ ਜਾਣਾ ਤੇ ਗਲਤ ਪਾਸੇ ਨਹੀਂ ਜਾਣਾ। ਆ ਪੂਰਾ ਹੁਣ ਸਾਰਾ ਇੱਧਰ ਆਪਣਾ ਅੱਜ ਝੋਨਾ ਲੱਗ ਜਾਣਾ। ਉਹ ਦੇਖੋ ਉੱਧਰ ਲੱਗੀ ਕਰੇ ਸ਼ੁਰੂ ਕਰਨ ਲੱਗੇ ਨੇ, ਬਸ ਝੋਨਾ ਅੱਜ ਲੱਗ ਜਾਣਾ ਇੱਥੇ। ਤੇ ਆਹ ਰਾਹ ਜਾਂਦਾ ਆਪਣੀ ਮੋਟਰ ਕਣੀ ਨੂੰ।
ਬਸ ਭਈਏ ਵੜ ਜਾਣੇ ਆ, ਭਈਆਂ ਤੇ ਭਈਆਂ ਨੇ ਲੁੱਡੀਆਂ ਪਾਣੀਆਂ ਵਿੱਚ ਵੜ ਕੇ।
ਹੋਰ ਯਾਰ ਦਿਲ ਕਿੰਨੀ ਗਰਮੀ ਹੋ ਗਈ ਹੈ,
ਦੇਖ ਲਓ, ਦੇਖ ਲਓ, ਬਗਲਾ ਵੜ ਰਿਹਾ ਵਿੱਚ।
ਹੁਣੀ ਇੰਨੀ ਗਰਮੀ ਹੋ ਗਈ। ਮੈਂ ਕਹਿੰਦਾ ਜਦੋਂ ਆਪਾਂ ਜਦੋਂ ਨੂੰ ਆਪਾਂ ਜਾਣਾ ਯਾਰ, ਉਦੋਂ ਨੂੰ ਕੀ ਹਾਲ ਹੋ ਜਾਣਾ।
ਹੋਰ ਬਹੁਤ ਜ਼ਿਆਦਾ ਮਾੜਾ ਹਾਲ।
ਹੂੰ ਬੁਰਾ ਹਾਲ ਹੋਊ ਉਦੋਂ ਤੋਂ।
ਪਾਪਾ ਜੀ, ਆਪਾਂ ਨੂੰ ਜਲਦੀ ਜਲਦੀ ਜਾਣਾ ਹੋਊਗਾ, ਜਲਦੀ ਜਲਦੀ ਜਾਣਾ ਹੋਊਗਾ ਆਪਾਂ ਨੂੰ।
ਚਲੋ ਹੂੰ ਹੋਰ
ਪਾਪਾ ਜੀ, ਲੋਕ ਵੀ ਕਹਿਣਗੇ ਕਿ ਝੋਲਾ ਜਿਹਾ ਚੱਕੀ
ਸਾਜਨ ਵੀ ਉੱਥੇ ਹੀ ਹੈ, ਮੋਟਰ ਤੇ ਹੀ ਹੈ ਕਿ ਦੂਜਾ ਆਪਣਾ ਘਰੇ ਆ ਉਹ?
ਘਰੇ ਨੇ।
ਆ ਟਰੱਕ ਖੜੇ ਬਾਈ ਇੱਧਰ।
ਮਮਾ, ਕਿੰਨੀ ਠੰਡੀ ਠੰਡੀ ਹਵਾ ਆ।
ਖੇਤਾਂ ਤੇ ਆਉਂਦਾ ਸੀਗਾ ਹੈ, ਮੈਂ ਕਿਹਾ ਜਨਾਨੀ ਰੋਟੀ ਕਰਕੇ ਲੈ ਕੇ ਜਾਂਦੇ ਸੀ, ਅੱਜ ਦੇ ਕੋਲ ਅਸੀਂ ਲੈ ਕੇ ਜਾ ਰਹੇ ਹਾਂ।
ਹੂੰ ਉਹੀ ਤਾਂ ਗੱਲ ਆ।
ਹੋਰ ਕਿੰਨੀ ਕੁ ਦੂਰ
ਹਜੇ ਤਾਂ ਉਹ ਉੱਥੇ ਜਾਣਾ ਆਪਾਂ, ਉਹ ਜਿੱਥੇ ਚਿੱਟਾ ਚਿੱਟਾ, ਉਹ ਜਿਹੜੀ ਚਿੱਟੀ ਚਿੱਟੀ ਦਿੰਦੀ ਪਈ ਦਿੰਦੀ ਨਾ, ਉਹ ਉੱਥੇ ਜਾਣਾ ਹਜੇ ਆਪਾਂ।
ਟਰੱਕ?
ਲੋ ਵੀ ਅਸੀਂ ਹੁਣ ਉਹ ਪੱਕੀ ਸੜਕ ਛੱਡਤੀ ਆ ਤੇ ਹੁਣ ਇੱਧਰ ਹੁਣ ਅਸੀਂ ਕੱਚੇ ਰਾਹ ਨੂੰ ਤੁਰ ਪਏ ਆ ਜੀ।
ਕਹਾਂ ਤੇ ਭਈਆ ਮੋਟਰ ਤੇ
ਤੇ ਹੋ ਉੱਥੇ ਸਾਹਮਣੇ ਆਪਣੀ ਮੋਟਰ ਆ, ਜਿੱਥੇ ਉਹ ਘਰ ਦਿੰਦਾ ਪਿਆ ਸਾਹਮਣੇ, ਉੱਥੇ ਮੋਟਰ ਆਪਣੀ।
ਹੁਣ ਤੁਹਾਨੂੰ ਚੁੱਭੀਆਂ ਮਰਵਾਉਣੀਆਂ ਨੇ।
ਰੋਟੀ ਲੈ ਕੇ ਗਰਮੀ ਬਹੁਤ ਹੋਈ ਪਈ ਓਏ ਹੋਏ ਹੋਏ।
ਦੇਖੋ ਜੀ, ਮਾਮੇ ਦਾ ਮੁੰਡਾ ਤੁਰਿਆ ਜਾ ਰਿਹਾ ਅੱਗੇ ਅੱਗੇ।
ਤੁਰੇ ਜਾ ਰਹੇ ਹਾਂ ਅਸੀਂ ਭਰਾ, ਪਰ ਬੁਰਾ ਹਾਲ ਹੋਇਆ ਪਿਆ।
ਮਾਮੇ ਦਾ
ਉਹ ਧੁੱਪੇ ਤੁਰਨ ਦਾ ਹੁਣ ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ ਬਈ?
ਬਿਲਕੁਲ ਨਹੀਂ ਵਧੀਆ, ਬਿਲਕੁਲ ਨਹੀਂ ਵਧੀਆ।
ਹੂੰ
ਜਦੋਂ ਆਪਾਂ ਮੋਟਰ ਤੇ ਨਹਾਵਾਂਗੇ, ਆਪਣੇ ਆਪ ਗਰਮੀ ਨਿਕਲ ਜੂ।
ਇਹ ਤਾਂ ਹੁਣ ਵਧੀਆ ਉਦੋਂ ਹੀ ਲੱਗੂਗਾ ਜਦੋਂ ਮੋਟਰ 'ਤੇ ਨਹਾਵਾਂਗੇ, ਔਰ ਧੁੱਪ ਵੀ ਮਸਤ ਲੱਗੂਗੀ।
ਹੂੰ ਸਹੀ ਹੈ। ਸਾਡੇ ਨਾਲ ਦਾ ਕੰਮ ਧੋਖਾ ਹੋ ਗਿਆ, ਮੋਟਰ ਤੇ ਪਹੁੰਚਿਆ ਤੇ ਲਾਈਟ ਹੀ ਚਲੀ ਗਈ ਹੈ।
ਮੈਂ ਲੱਗਾ,
ਤੇ ਹੁਣ ਐਂ ਨਹਾਉਣ ਲੱਗੇ ਮੁੰਡੇ, ਕਹਿੰਦੇ ਐਂ ਨਹਾ ਲੈਂਦੇ ਆ। ਮੈਂ ਕਿਹਾ ਤੁਸੀਂ ਐਂ ਨਹਾ ਲਓ ਹੁਣ।
ਮੈਂ ਤਾਂ ਨਹੀਂ ਨਹਾਉਂਦਾ ਬਈ, ਏਦਾਂ ਮਜ਼ਾ ਨਹੀਂ ਆਉਂਦਾ।
ਹੂੰ
ਮੈਂ ਤਾਂ ਨਹਾਉਣ ਲੱਗਾ।
ਦੇਖ ਲਓ ਬਾਈ ਜੇ ਨਹਾਉਣਾ।
ਓਏ ਟੱਪ ਨਾ ਮੇਰਾ ਪੰਜਾਬ ਲੈ ਥੱਲੇ।
ਓਏ ਇਹ ਕਿ ਮੈਂ ਪਾਣੀ ਨਾ ਬਾਹਰ ਬਾਹਰ ਕੱਢ ਯਾਰ, ਤੂੰ ਸਾਰਾ ਪਾਣੀ ਬਾਹਰ ਕੱਢ ਦੇਣਾ ਈ ਜਿਹੜਾ ਮਾੜਾ ਮੋਟਾ ਹੈਗਾ। ਇੱਧਰ ਚੱਕ, ਇੱਥੇ ਇੱਧਰ ਇੱਧਰ ਫੜਾ, ਇੱਧਰ ਫੜਾ, ਇੱਧਰ ਇੱਧਰ ਇੱਥੇ ਰੱਖ ਇੱਥੇ।
ਮੈਂ ਪਾਣੀ ਤਾਂ ਠੰਡਾ ਵੈਸੇ,
ਹੂੰ
ਗੱਲ ਦੀ ਗੱਲ ਆ, ਪਾਣੀ ਠੰਡਾ।
ਨਾ ਆਹ ਦੇਖ ਇੱਧਰ ਚੱਕ ਬਈ।
ਮੇਰਾ ਪਾਣੀ ਡੋਲੀ ਹੁੰਦਾ।
ਏਕਮ ਪਾਣੀ ਕਾਹਤੋਂ ਡੋਲੀ ਜਾਂਦਾ ਯਾਰ ਤੂੰ?
ਇਹ ਜਿਹੜਾ ਕਿੰਨਾ ਲੈਵਲ ਤੂੰ ਉਹ ਕਰਦਾ ਲੋ।
ਪਾਣੀ ਦਾ ਲੈਵਲ ਲੋ ਕਰਤਾ ਤੂੰ ਸਾਡੇ ਡੈਮ, ਭੈਣ ਪਤਾ ਸੁੱਕ ਜਾਣਾ ਸਾਡਾ ਡੈਮ।
ਤੁਹਾਡਾ ਕਿਹੜਾ ਡੈਮ ਆ?
ਹੋਰ ਕੀ ਆ, ਅਗਲਾ ਕਿਆਰਾ ਹਜੇ ਤੱਕ ਉਹ ਉੱਥੇ ਤੱਕ ਭਰਿਆ ਸੀ, ਅਜੇ ਤੇ ਲਾਈਟ ਪਹਿਲਾਂ ਹੀ ਵਗ ਗਈ। ਪਤਾ ਨਹੀਂ ਕਾਹਦੇ ਵਾਸਤੇ ਬੰਦ ਕਰ ਦਿੱਤੀ ਲਾਈਟ ਇਹਨਾਂ ਨੇ। ਤਿੰਨ ਘੰਟੇ ਚਲਾਈ ਆ, ਚਾਰ ਘੰਟੇ ਚੱਲਦੀ ਆ ਲਾਈਟ, ਘੰਟਾ ਖਰਾਬ ਕਰਤਾ ਇਹਨਾਂ ਨੇ ਸਾਡਾ।
ਤੁੱਕੀ ਲਾਉਂਦੇ ਹੁੰਦੇ ਪਾਣੀ। ਤੁੱਕੀਆਂ ਲਾਉਂਦੇ।
ਹੁਣ ਨਾ ਹੋ ਕਰਾਂ। ਉਹ ਹਜੇ ਤੱਕ ਇੱਧਰ ਝੋਨਾ ਹਜੇ ਲੱਗਿਆ ਨਹੀਂ ਲੱਗਿਆ ਨਾ, ਕਿਤੇ ਪਾਸੇ ਨਹੀਂ ਲਾਇਆ।
ਓਏ ਨਾ ਮੇਰਾ ਪਜਾਮਾ ਖਾ।
ਅੱਕਾ ਉਹ ਉਧਰ ਲੱਗਿਆ ਪਰਾਂ, ਉਹ ਉਧਰਲੇ ਪਾਸੇ ਆ ਤਾਂ ਹਜੇ ਇੱਧਰ ਹਜੇ ਸਾਡੇ ਤਾਂ ਹਜੇ ਪਾਣੀ ਛੱਡਿਆ ਹੋਇਆ, ਭਰੂਗਾ ਹਜੇ ਤਾਂ ਕਿਆਰਾ।
ਇਹ ਕਹਿੰਦੇ ਕਿਤੇ ਟੱਪਦਾ ਨਾ ਟੱਪਿਆ ਕਰ। ਤੇ ਮਜ਼ਾ ਆਉਂਦਾ ਪਾਣੀ ਜਿਹੜਾ ਬਾਹਰ ਚੱਲਣਾ ਆਉਂਦਾ ਹੈਗਾ ਕਾਸ ਚ ਇਹਨਾਂ ਦੀ ਚੱਲਦੀ।
ਦੋਸਤੋ, ਮੋਟਰ ਵਾਲੇ ਕਮਰੇ 'ਚ ਬੈਠੇ ਸੀਗੇ, ਲਾਈਟ ਗਈ ਆ, ਸਾਡੇ ਆਉਂਦੇ ਆਉਂਦੇ ਲਾਈਟ ਹੈ ਨਹੀਂ ਸੀਗੀ, ਤੇ ਫਿਰ ਹੁਣ ਅਸੀਂ ਦੋ ਮਿੰਟ ਇੱਥੇ ਬਹਿ ਗਏ ਆ। ਮੈਂ ਕਿਹਾ ਚੱਲ ਗਰਮੀ ਬਾਹਲੀ ਆ, ਹਵਾ ਜੀ ਲੈ ਲਈਏ, ਤੇ ਫਿਰ ਚੱਲਦੇ ਆ ਹੁਣ ਘਰਾਂ ਨੂੰ, ਹੌਲੀ ਹੌਲੀ ਪਰਤਾ ਪਾਉਂਦੇ ਆ। ਇੱਥੇ ਹੁਣ ਲਾਈਟ ਦਾ ਤਾਂ ਕੋਈ ਪਤਾ ਨਹੀਂ, ਚਾਰ ਤਿੰਨ ਚਾਰ ਘੰਟੇ ਹੀ ਆਉਂਦੀ ਹੈ ਲਾਈਟ ਤਾਂ, ਚਾਰ ਘੰਟੇ ਆਉਂਦੀ ਲਾਈਟ। ਅੱਜ ਤੋਂ ਤਿੰਨ ਘੰਟੇ ਚਲਾਈ, ਸਾਡੇ ਆਉਂਦੇ ਨੂੰ ਘੰਟਾ ਪਹਿਲਾਂ ਹੀ ਬੰਦ ਕਰਤੀ ਲਾਈਟ। ਚਲੋ ਦੇਖਦੇ ਆ ਹੁਣ, ਦੇਖੋ ਬਸ ਹੁਣ ਪਿੱਛੇ ਬੰਦ, ਫਿਰ ਹੁਣ ਚਲਾ ਕੇ ਇਹਨੂੰ ਕਰਕੇ ਜਿੰਦਾ ਲਾ ਕੇ ਕਮਰੇ ਨੂੰ ਚਾ ਜਾਂਦੇ ਆ ਫਿਰ ਅਸੀਂ ਹੁਣ। ਇਧਰੋਂ ਸਰਨ ਸਰਨ ਹਵਾ ਆ ਰਹੀ ਹੈ ਪੂਰੀ ਵਧੀਆ, ਦੇਖੋ ਉਹ ਦੇਖੋ ਬਾਹਰ ਤੁਹਾਨੂੰ ਦੀਂਦਾ ਹੋਣਾ, ਬਾਹਰ ਖੇਤ ਦੇਖੋ ਕਿਵੇਂ ਕਰਦੇ ਨੇ, ਪੱਠੇ ਐ ਪੂਰੇ ਲਹਿਰਾ ਰਹੇ ਨੇ ਤੇ ਆਨੰਦ ਆ ਰਿਹਾ ਇਹਦੇ ਵਿੱਚ ਦੀ। ਬਾਰੇ ਚ ਦੀ ਨਾ ਐ ਆਉਂਦੀ ਹਵਾ ਜਿਵੇਂ ਏਸੀ ਚੱਲਦਾ, ਜਿਵੇਂ ਆਹ ਸਾਹਮਣੇ ਏਸੀ ਲੱਗਿਆ ਹੋਇਆ ਤੇ ਏਸੀ ਚੱਲ ਰਿਹਾ ਹੁੰਦਾ। ਤੇ ਬਸ ਥੋੜੀ ਜਿਹੀ ਕਮੀ ਹੈ, ਉਹਦੀ ਕੂਲਿੰਗ ਜ਼ਿਆਦਾ ਹੁੰਦੀ, ਇਹਦੀ ਕੂਲਿੰਗ ਘੱਟ ਆ। ਇਹ ਜ਼ਰਾ ਕੂਲਿੰਗ ਘੱਟ ਘੱਟ ਵਾਲਾ ਏਸੀ ਆ।
ਇਹ ਜਾ।
ਹੂੰ, ਚਲੋ ਕੋਈ ਨਹੀਂ, ਫਿਰ ਵੀ ਬਹੁਤ ਵਧੀਆ ਵਾ। ਲਾਈਟ ਤਾਂ ਆਈ ਨਹੀਂ, ਹੁਣ ਅਸੀਂ ਚੱਲੇ ਆ। ਮੋਟਰ ਬੰਦ ਹੀ ਪਈ ਆ, ਬੰਦ ਪਈ ਆ ਮੋਟਰ, ਦੇਖੋ ਲਾਈਟ ਆਈ ਨਹੀਂ, ਚੱਲੇ ਹੁਣ ਅਸੀਂ ਘਰ ਨੂੰ ਚੱਲਦੇ ਆ। ਵੇਟ ਬਹੁਤ ਕਰ ਲਈ, ਹੁਣ ਚੱਲਦੇ ਆ ਅਸੀਂ ਘਰ ਨੂੰ, ਹੁਣ ਹੌਲੀ ਹੌਲੀ ਤੁਰ ਕੇ ਜਾਂਦੇ ਆ। ਗਰਮੀ ਬਹੁਤ ਨਾ ਆਏ ਤਾਂ ਨਹਾਉਣ ਸੀਗੇ ਪਰ ਕੋਈ ਫਾਇਦਾ ਨਹੀਂ ਹੋਇਆ। ਉਹ ਯਾਰ ਕਹੀ ਪਈ ਆ ਉਰੇ ਯਾਰ, ਕਹੀ ਅੰਦਰ।
ਅੱਛਾ।
ਹਾਂ, ਹੁਣ ਅਸੀਂ ਪਹੁੰਚ ਕੇ ਜਾ ਰਹੇ ਹਾਂ ਜੀ ਤੁਰ ਕੇ, ਥੋੜਾ ਥੋੜਾ ਰਹਿੰਦਾ ਹਜੇ।
ਉਹ ਘਰ ਦੇਖੀ ਆ।
ਹੂੰ ਹਾਂ, ਇੱਥੇ ਹੁਣ ਛਾਂ ਪੂਰੀ ਦੇਖ, ਸਾ ਉਹ ਤੱਕ ਦਰਖਤ ਹੀ ਦਰਖਤ ਨੇ ਤੇ ਤੁਰਨ ਦਾ ਮਜ਼ਾ ਕਿੰਨਾ ਆਉਂਦਾ। ਤੇ ਹੁਣ ਦੇਖ ਲਾ ਦਰਖਤ ਆਲੇ ਦੁਆਲੇ ਸੜਕਾਂ ਤੋਂ ਦਰਖਤ ਜਮਾਂ ਖਾਲੀ ਖਤਮ ਕਰਤੇ ਨੇ, ਕਹਿਣ ਦਾ ਮਤਲਬ ਉਹ ਜਾਂਦਾ ਕੋੜ ਕਰਲਾ ਚੜਦਾ ਸੀ ਤੇ ਕੋੜ ਕਰਲਾ ਇਹਦੇ ਤੇ ਚੜਿਆ ਵਾ ਕੋੜ ਕਰਲਾ। ਅਸੀਂ ਖੜੇ ਹਾਂ ਅੱਡੇ ਤੇ ਭਵਾਨੀਗੜ੍ਹ ਦੇ ਆ, ਦੇਖੋ ਭੱਜ ਘਰ ਨੂੰ ਜਾ ਰਹੇ ਸੀਗੇ ਭੂਆ ਕੇ ਘਰੋਂ, ਅੱਡੇ ਤੇ ਬੈਠੇ ਸੀ।
ਨਹੀਂ ਕਿ ਤੂੰ ਆਊ।
ਬੱਸ ਆਉਣ ਵਾਲੀ ਹੈ, ਬੱਸ ਬਾਰਾਂ ਚਾਲੀ ਤੇ ਆਊਗੀ ਬੱਤੋਂ।
ਟਾਈਮ ਕਿੰਨਾ ਹੋਇਆ?
ਹੂੰ ਰਸਤੇ 'ਚ ਖੜੇ ਹਾਂ, ਡੀਪੂ ਤੇ ਖੜੀ ਹੈ ਬੱਸ, ਅਜੇ ਟਾਈਮ ਲੱਗਦਾ ਹਜੇ ਇਹਨੂੰ ਬੱਸ ਨੂੰ।
ਹਾਂਜੀ।
ਗਰਮੀ ਬਹੁਤ ਹੋਈ ਪਈ ਆ, ਆਹ ਪਾਣੀ ਭਰ ਕੇ ਲਿਆਂਦਾ, ਬੜੀ ਗਰਮੀ ਹੋਈ ਪਈ ਆ। ਸਾਡੀ ਬੋਤਲ ਕਿਸੇ ਨੇ ਚੱਕ ਲਈ ਯਾਰ ਬੱਸ ਦੇ ਵਿੱਚੋਂ, ਪਤਾ ਨਹੀਂ ਕਿਹਨੇ ਚੱਕ ਲਈ ਬੋਤਲ। ਦੂਜੀ ਠੰਡੇ ਪਾਣੀ ਵਾਲੀ ਬੋਤਲ ਸੀ ਜਿਹੜੀ ਠੰਡੀ ਰਹਿੰਦਾ ਪਾਣੀ, ਪਤਾ ਨਹੀਂ ਕੌਣ ਲੈ ਗਿਆ ਚੱਕ ਕੇ। ਚਲੋ ਕੋਈ ਨਹੀਂ। ਉਹ ਦੇਖੋ ਸਾਹਮਣੇ ਕੀ ਲਿਖਿਆ ਹੋਇਆ।
ਠੀਕ ਠਾਕ ਸੀ ਉੱਥੇ?
ਪਹੁੰਚ ਕੇ ਘਰੇ ਤੇ ਦਾ ਲੋ ਕੀ ਲੱਗਿਆ ਹੋਇਆ ਕਰਨ, ਦੇਖ ਦੇਖਦੇ ਕੀ ਹੋ ਰਿਹਾ ਹਾਲ।
ਬਸ ਹੁਣ ਨਹੀਂ ਮੈਂ ਪਾਉਣੀ, ਮੈਂ ਇਹਨਾਂ ਨੂੰ।
ਸੋਫੀ, ਕੀ ਹੋਇਆ? ਕੌਣ ਆ ਗਿਆ?
ਚੱਲ ਬਸ ਬਸ ਬਸ, ਬਹਿ ਜਾ ਬਹਿ ਜਾ।
ਬਹੁਤ ਗਰਮੀ ਆ ਵੀ ਬਾਹਰ ਤਾਂ, ਬੁਰਾ ਹਾਲ। ਲਓ ਵੀ ਦੋਸਤੋ, ਘਰੇ ਪਹੁੰਚ ਗਏ। ਉਹ ਮਰ ਗਏ ਗਰਮੀ ਚ ਓਏ, ਬਹੁਤ ਬ- ਗਰਮੀ ਹੋਈ ਪਈ ਆ। ਹੁਣ ਪਹੁੰਚੇ ਹਾਂ ਅਸੀਂ, ਉਦੋਂ ਦੇ ਤੁਰੇ ਸਵੇਰ ਦੇ। ਟਾਈਮ ਹੋ ਗਿਆ ਹੋਊਗਾ, ਟਾਈਮ ਹੋ ਗਿਆ ਜੀ, ਟਾਈਮ ਹੋ ਗਿਆ ਜੀ ਸਾਢੇ ਚਾਰ, ਸਾਢੇ ਚਾਰ ਹੋ ਗਏ ਨੇ। ਬਸ ਹੁਣ ਨਹਾ ਨੂਹ ਕੇ ਫਰੈਸ਼ ਹੁੰਦੇ ਆ ਤੇ ਸੌਂਦੇ ਆ, ਨੀਂਦ ਲਾਉਂਦੇ ਆ। ਤੇ ਬਾਕੀ ਮਿਲਾਂਗੇ ਆਪਾਂ ਅਗਲੇ ਵਲੋਗ 'ਚ। ਸ਼ੇਅਰ ਕਰਿਆ ਕਰੋ ਮੇਰਾ ਵੀਰ ਦੱਬ ਕੇ, ਲਾਈਕ, ਕਮੈਂਟ, ਸਬਸਕ੍ਰਾਈਬ ਸਭ ਕੁਝ ਕਰਦਿਆ ਕਰੋ, ਠੀਕ ਹੈ? ਤੇ ਕੋਈ ਨਹੀਂ, ਫਿਰ ਮਿਲਦੇ ਆਪਾਂ ਅਗਲੇ ਵਲੋਗ 'ਚ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਓ। ਸਾਰਿਆਂ ਨੂੰ ਬਾਏ ਬਾਏ, ਰੱਬ ਰਾਖਾ।